ਤੂੰ ਆ ਗਿਆ ਚਰਨਾਂ ਦੇ ਵਿੱਚ ਮੇਰੇ, ਤੇਰੀ ਲੈ ਲੈ ਭੈਣ ਨਾ ਫੇਰੇ, ਤੂੰ ਆ ਗਿਆ ਚਰਨਾਂ ਦੇ ਵਿੱਚ ਮੇਰੇ, ਤੇਰੀ ਲੈ ਲੈ ਭੈਣ ਨਾ ਫੇਰੇ, ਤੂੰ ਆ ਗਿਆ ਚਰਨਾਂ ਦੇ ਵਿੱਚ ਮੇਰੇ। ਲੈ ਵੀ ਛੰਗ ਤੇ ਚਾਹ ਪਾਣੀ ਦਾ ਸਾਰਾ ਲੰਗਰ ਤਿਆਰ ਹੈ। ਅੱਜ ਬਹੁਤ ਪੁੱਛਾਂ ਕੱਢੀਆਂ, ਬਾਬੇ ਦੀ ਬੱਸ ਹੋਈ ਪਈ ਹੈ।
ਅੱਛਾ ਬਾਬਾ ਜੀ,
ਠੀਕ ਹੈ ਨਾ? ਮੈਂ ਕਹਿੰਦਾ ਆਪਾਂ ਸ਼ਿਮਲੇ ਸ਼ਿਮਲੇ ਦਾ ਟੂਰ ਬਣਾਈਏ।
ਬਣਾ ਲੈਣੇ ਬਾਬਾ ਜੀ।
ਲੈ ਲੈ ਭੈਣ ਨਾ ਫੇਰੇ, ਤੂੰ ਆ ਗਿਆ ਚਰਨਾਂ ਦੇ ਵਿੱਚ ਮੇਰੇ। ਪ੍ਰੇਤ ਨੂੰ ਕਹਿ ਰਿਹਾ, ਪ੍ਰੇਤ ਨੂੰ, ਉਹ ਤੇਰੀ ਲੈ ਲੈ ਭੈਣ ਨਾ ਫੇਰੇ, ਤੂੰ ਆ ਗਿਆ ਚਰਨਾਂ ਦੇ ਵਿੱਚ ਮੇਰੇ। ਤੇਰੀ ਲੈ ਲੈ ਭੈਣ ਨਾ ਫੇਰੇ, ਤੂੰ ਆ ਗਿਆ ਚਰਨਾਂ ਦੇ ਵਿੱਚ ਮੇਰੇ। ਤੇਰੀ ਲੈ ਲੈ ਭੈਣ ਨਾ ਫੇਰੇ, ਤੂੰ ਆ ਗਿਆ ਚਰਨਾਂ ਦੇ ਵਿੱਚ ਮੇਰੇ। ਪ੍ਰੇਤ ਨੂੰ ਕਹਿ ਰਿਹਾ ਸਾਧ ਸੰਗਤ ਜੀ, ਪ੍ਰੇਤ ਨੂੰ, ਪ੍ਰੇਤ ਫਿਰਦੇ ਆ ਇੱਥੇ, ਭੂਤ ਪ੍ਰੇਤਾਂ ਕਰਦੀਆਂ ਬਾਬੇ ਦਾ ਕੰਮ ਖਰਾਬ, ਪਰ ਬਾਬਾ ਕਚਕਿੰਬੜ ਦਾਸ ਲਾ ਦਿੰਦਾ ਕਿੱਲ। ਹਾਂ ਬੱਚਾ, ਕਿਹੜਾ ਪਿੰਡ ਆ ਤੇਰਾ?
ਕੋਟ ਦੁੰਨਾ ਪਿੰਡ ਆ ਜੀ।
ਕੋਟ ਦੁੰਨਾ।
ਹਾਂਜੀ, ਪਹਿਲੀ ਵਾਰੀ ਆਇਆ।
ਪਹਿਲੀ ਵਾਰੀ ਆਇਆ? ਮਹਿਮਾ ਸੁਣੀ ਆ ਬਾਬਾ ਕਚਕਿੰਬੜ ਦਾਸ ਦੀ?
ਮਹਿਮਾ ਤਾਂ ਸੁਣੀ ਆ, ਤੁਹਾਡਾ ਨਾਮ ਬਹੁਤ ਸੁਣਿਆ।
ਬਹੁਤ ਪੂਰੇ ਵਰਲਡ ਤੱਕ ਨਾਂ ਫੈਲਿਆ ਵਾ, ਕੈਨੇਡਾ, ਅਮਰੀਕਾ, ਇੰਗਲੈਂਡ ਬਾਬਿਆਂ ਨੇ ਤੋਰਤੇ ਆ ਨੌਜਵਾਨ, ਜਹਾਜ਼ ਭਰੇ ਜਾਂਦੇ ਆ, ਸਾਰੀ ਬਾਬਿਆਂ ਦੀ ਕਿਰਪਾ ਹੋਈ ਆ। ਬਾਬਿਆਂ ਨੇ ਆਈਲੈਟਸ ਕਰਾ ਕੇ, ਬਾਬਿਆਂ ਨੇ ਮੈਰਿਜਾਂ ਕਰਾ ਕੇ ਉਹ ਦੁਨੀਆ ਕੈਨੇਡਾ, ਅਮਰੀਕਾ, ਇੰਗਲੈਂਡ, ਥਾਈਲੈਂਡ, ਸਿੰਗਾਪੁਰ ਭੇਜਤੀ ਬਾਬਿਆਂ ਨੇ। ਤੂੰ ਦੱਸ ਕੀ ਭਾਲਦਾ?
ਜੇ ਤੁਸੀਂ ਇੰਨੀ ਦੁਨੀਆ ਤਾਰਤੀ ਫਿਰ ਤਾਂ ਤੁਹਾਨੂੰ ਮੇਰਾ ਵੀ ਦੁੱਖ ਪਤਾ ਹੋਣਾ ਵੀ ਮੇਰਾ ਦੁੱਖ ਕੀ ਆ। ਫਿਰ ਤੁਸੀਂ ਜਾਣੀ ਜਾਣੋ, ਦੱਸੋ ਫਿਰ ਮੈਂ ਕੀ ਦੁੱਖ ਲੈ ਕੇ ਆਇਆ।
ਅੱਛਾ, ਬਾਬਿਆਂ ਦੀ ਪ੍ਰੀਖਿਆ ਲੈਣੀ ਚਾਹੁੰਦਾ?
ਹਾਂ, ਮੈਂ ਪੁੱਛਣਾ ਚਾਹਣਾ ਤੁਹਾਨੂੰ ਵੀ ਕੀ ਦੁੱਖ ਆ, ਮੈਂ ਤਾਂ ਦੇਖਣ ਹੀ ਆਇਆ ਤੁਹਾਨੂੰ।
ਇਹ ਬਾਬੇ ਕੋਈ ਆਮ ਬਾਬੇ ਨਹੀਂ, ਰੇਖ 'ਚ ਮੇਖ ਮਾਰਨਗੇ। ਹੋ ਜਾਓ ਵੀ ਚੇਲਿਓ ਕਾਇਮ। ਲੈ ਕੇ ਨਾ ਪ੍ਰੀਖਿਆ ਲੈਣ ਆਇਆ ਬੰਦਾ, ਚੱਲ ਕੇ ਨਾ ਚੌਂਟਾ ਪਾਸੇ ਕਰ ਲੈ, ਚੱਲ ਛੇੜ ਕਰਾ ਬਾਬਾ।
ਤੇਰੇ ਯਾਰ ਨੂੰ ਤੇ ਆਵਾਂ, ਪੈਰਾਂ ਦੇ ਜੁੱਤੀ ਪਾਵਾਂ, ਮੈਂ ਨੰਗੇ ਪੈਰੀਂ ਆਵਾਂ, ਗੁਰੂ ਜੀ ਤੇਰੇ ਨਾਂ ਦੇ ਉੱਤੇ। ਤੇਰੇ ਯਾਰ ਨੂੰ ਤੇ ਆਵਾਂ, ਪੈਰੀਂ ਨਾ ਜੁੱਤੀ ਪਾਵਾਂ, ਜੀ ਤੇਰੇ ਦਾਰੀ ਆਵਾਂ।
ਆ ਖੜਾ ਹੋ ਜਾ ਪੁੱਤ, ਖੜਾ ਹੋ ਜਾ। ਘਰ 'ਚ ਕਸ਼ਟ ਰਹਿੰਦਾ, ਸਾਰਿਆਂ ਦੇ ਮੂੰਹ ਕਿਸੇ ਦਾ ਇੱਧਰ ਨੂੰ ਕਿਸੇ ਦਾ ਉੱਧਰ ਨੂੰ, ਜੀਰੋ ਬੁਲਾਉਣੇ ਆ, ਅੱਗੀ ਉਂਗਲ ਦਾ ਗਾਲਾਂ ਕੱਢਦਾ। ਘਰ ਦੇ ਵਿੱਚ ਕਿਸੇ ਦਾ ਕੁਛ ਕਰੀਤਾ ਕਰਾਇਆ, ਪਰ ਸਹੀ ਜਗ੍ਹਾ ਤੇ ਆ ਗਿਆ। ਬਾਬੇ ਜਮਾਇਨ ਓਕੇ ਕੰਮ ਕਰਕੇ ਤੋਰਨਗੇ ਤੇਰਾ। ਹਲੇ ਤੱਕ ਮੈਰਿਜ ਨਹੀਂ ਹੋਈ, ਹਲੇ ਤੱਕ ਤੇਰਾ ਵਿਆਹ ਨਹੀਂ ਹੋਇਆ, ਕਰਜ਼ਾ ਸਿਰ ਚੜਿਆ ਵਾ, ਬੈਂਕ ਦੀ ਲਿਮਟ ਨਹੀਂ ਮੁੜੀ, ਫਸਲ ਤੇਰੀ ਮਾਰੀ ਜਾ ਚੁੱਕੀ ਐ, ਜ਼ਮੀਨ ਠੇਕੇ ਤੇ ਲਈ ਸੀ, ਕਣਕ ਨੂੰ ਅੱਗ ਲੱਗੀ।
ਹੈਂ, ਵਿਆਹ ਹੋਇਆ ਨਹੀਂ?
ਬੋਲ ਸੱਚ।
ਬਾਕੀ ਤੇਰੀਆਂ ਗੱਲਾਂ ਸਾਰੀਆਂ ਮੈਂ ਬਾਅਦ 'ਚ ਦੇਖਦਾ। ਤੂੰ ਕਹਿਣਾ ਮੇਰਾ ਵਿਆਹ ਨਹੀਂ ਹੋਇਆ, ਮੈਂ ਤਾਂ ਉਹਦਾ ਮੁੰਡਾ ਨਾਲ ਲੈ ਕੇ ਆਇਆ ਯਾਰ। ਮੜਾ ਕੱਪ ਪੁੱਟਣ ਲੱਗਾ, ਦੇਖ ਲਿਆ ਕਰ।
ਓ ਕੋਈ ਗੱਲ ਨਹੀਂ, ਕਦੇ ਬਾਬਿਆਂ ਨੂੰ ਭੁਲੇਖਾ ਵੀ ਪੈ ਜਾਂਦਾ।
ਭੁਲੇਖਾ ਕਿਉਂ ਲੱਗ ਗਿਆ ਯਾਰ? ਊਈਂ ਤੂੰ ਤਾਂ ਠਾਏ ਮਰੀ ਨਾ। ਹੁਣ ਫਰਜ਼ ਕਰ ਮੈਂ ਤੇਰੇ ਨਾਲ ਜਿਹੜੀ ਗੱਲ ਕਰਨ ਆਇਆ, ਤੂੰ ਕਹਿਣਾ ਮੇਰੀ ਫਸਲ ਨਹੀਂ ਘੱਟ ਨਿਕਲੀ।
ਹਾਂ ਹਾਂ,
ਤੈਨੂੰ ਸਾਰਾ ਕੁਝ ਪਤਾ ਵੀ ਪਿਛਲੇ ਸਾਲ ਜਿਹੜਾ ਆਪਣਾ ਫਲੱਡ ਆ ਗਿਆ ਸੀਗਾ, ਪਾਣੀ ਵੱਧ ਕਰਕੇ ਸਾਰਿਆਂ ਦੀਆਂ ਫਸਲਾਂ ਮਰ ਗਈਆਂ, ਤਾਂ ਮੇਰੀ ਫਸਲ ਨਹੀਂ ਘੱਟ ਨਿਕਲੀ।
ਅੱਛਾ
ਕਰਜ਼ਾ ਤੈਨੂੰ ਪਤਾ ਵੀ ਕਿਹਦੇ ਜੁਮੇ ਕਰਜ਼ ਨਹੀਂਗਾ, ਹਰ ਇੱਕ ਜੱਟ ਜੁਮੇ ਕਰਜ਼ਾ।
ਅੱਛਾ,
ਇਹ ਤੈਨੂੰ ਗੱਲ ਦਾ ਪਤਾ, ਇਹ ਤਾਂ ਨਾਰਮਲ ਗੱਲਾਂ ਨੇ, ਹੋਰ ਕੋਈ ਗੱਲ ਦੱਸ ਮੇਰਾ।
ਫੇਰ ਇੱਥੇ ਕੀ ਲੈਣ ਆਇਆ?
ਮੈਂ ਇੱਥੇ ਕੋਈ ਕੰਮ ਆਇਆ?
ਹਾਂ, ਕੰਮ ਕੀ ਲੈਣ ਆਇਆ?
ਦੱਸ ਕੀ ਆਇਆ?
ਸਾਡੀ ਸੰਗਤ ਨੂੰ ਖਰਾਬ ਕਰਨ ਆਇਆ। ਮੈਂ ਪੜ ਲਿਆ, ਨਾਸਤਿਕ ਤੂੰ।
ਖਰਾਬ ਮੈਂ ਨਾਸਤਿਕ ਹਾਂ।
ਹਾਂ ਹਾਂ
ਮੇਰੀ ਗੱਲ ਸੁਣ ਲੈ ਇੱਕ ਮਿੰਟ, ਉਹ ਗੱਲ ਸੁਣ ਲੈ ਇੱਕ ਮਿੰਟ, ਗੱਲ ਸੁਣ ਲੈ ਬਾਈ, ਗੱਲ ਸੁਣ ਲੈ, ਗੱਲ ਸੁਣ ਲੈ ਇੱਕ ਮਿੰਟ।
ਹਾਂ, ਬਹਿ ਜਾ ਬਹਿ ਜਾ, ਕੋਈ ਨਹੀਂ, ਗਰਮ ਨਹੀਂ ਹੋਣਾ, ਗਰਮ ਨਹੀਂ ਹੋਣਾ, ਬਹਿ ਜਾ, ਗਰਮ ਨਹੀਂ ਹੋਣਾ, ਕੋਈ ਨਹੀਂ, ਕੋਈ ਨਹੀਂ।
ਗੱਲ ਇਹ ਕੋਈ ਗੱਲ ਆ? ਮੈਂ ਉਹ ਗੱਲ ਵਿਚਾਰ ਕਰਦੇ ਆ ਯਾਰ, ਮੈਂ ਦੇਖਣ ਆਇਆ ਵੀ ਵੀ ਹੈ ਕੁਛ ਕਿ ਪੱਲੇ ਹੋਈ।
ਹਾਂ, ਬਹਿ ਜਾਓ ਬਹਿ ਜਾਓ ਬਹਿ ਜਾਓ ਬਹਿ ਜਾਓ ਪੁੱਤਰੋ, ਬਹਿ ਜਾਓ ਪੁੱਤ, ਬਹਿ ਜਾਓ।
ਹਰ ਇੱਕ ਇੱਥੇ ਇਲਾਕੇ ਦੇ ਵਿੱਚ ਊਈਂ ਲੋਕਾਂ ਨੂੰ ਬੇਵਕੂਫੀ ਬਣਾਈ ਜਾਂਦਾ।
ਸੰਗਤ ਹੈ, ਗਰਮ ਨਹੀਂ ਹੋਣਾ, ਗਰਮ ਨਹੀਂ ਹੋਣਾ। ਇਹੋ ਜਿਹੇ ਬੰਦੇ ਆਮ ਹੀ ਫਿਰਦੇ ਹੁੰਦੇ ਆ, ਇਹੋ ਜਿਹੇ ਬੰਦੇ।
ਮੈਂ ਤੈਨੂੰ ਇੱਕ ਗੱਲ ਪੁੱਛਣਾ ਚਾਹਣਾ ਯਾਰ ਬਾਬਾ, ਜੇ ਕਿ ਇਹ ਜਿਹੜੇ ਅੱਡੇ ਤੇਰੇ ਵਾਲੇ ਇਹ ਥਾਂ ਥਾਂ ਤੇ ਖੁੱਲ ਗਏ, ਹਰ ਇੱਕ ਪੰਜ ਪਿੰਡ ਛੱਡ ਕੇ ਦਸ ਪਿੰਡਾਂ 'ਚ ਹਰ ਇੱਕ ਥਾਂ ਤੇ ਢੋਲਕੀਆਂ ਵੱਜਦੇ ਜੇ ਬਣਾਈ ਜਾਂਦੇ ਨੇ, ਹਰ ਇੱਕ ਥਾਂ ਇਹ ਕਹਿੰਦੇ ਨੇ ਮੇਰੇ 'ਚ ਪਾਉਣ ਆ ਗਈ, ਮੇਰੇ 'ਚ ਇਹ ਆ ਗਈ।
ਹਾਂ ਹਾਂ, ਅੱਛਾ, ਆਉਂਦੀ ਹੈ।
ਮੇਰੀ ਗੱਲ ਸੁਣ ਲਾ, ਮੈਨੂੰ ਵੈਸੇ ਤੇਰੇ ਬਾਰੇ ਪਤਾ ਲੱਗ ਗਿਆ ਸੀ, ਮੈਨੂੰ ਪਹਿਲਾਂ ਪਤਾ ਸੀ ਵੀ ਤੂੰ ਚਲਿੱਤਰ ਕਰਦਾ।
ਹਾਂ,
ਮੈਂ ਤੈਨੂੰ ਦੱਸਾਂ ਹਾਲ 'ਚ ਮੈਂ ਕੀ ਕਰਨਾ ਆ, ਦੱਸਾਂ ਫਿਰ?
ਅੱਛਾ, ਹਾਂ, ਦੱਸ।
ਮੈਂ ਇੱਥੇ ਕਰਨੀ ਕੁਛ ਨਹੀਂ ਆਇਆ, ਮੈਂ ਤੇਰੀ ਪ੍ਰੀਖਿਆ ਤੇਰੀ ਲੈਣ ਆਇਆ।
ਅੱਛਾ, ਬਾਬਿਆਂ ਦੀ ਪ੍ਰੀਖਿਆ, ਬਾਬੇ ਕਿਚਕਿੰਬੜਦਾਸ ਦੀ ਪ੍ਰੀਖਿਆ।
ਆਹੋ, ਉਹ ਮੈਂ ਜਾਣਦਾ ਯਾਰ ਤੈਨੂੰ, ਮੈਂ ਤਾਂ ਆਹੀ ਦੇਖਣਾ ਵੀ ਆ ਡਰਾਮਾ ਇੱਥੇ ਕੀ ਹੋ ਰਿਹਾ, ਮੈਂ ਤਾਂ ਕਰਨੀ ਕੁਛ ਨਹੀਂ ਸੀ ਆਇਆ।
ਹਾਂ, ਓਏ ਆ ਪੂਤੋ ਪ੍ਰੇਤੋ, ਕੁਛ ਨਹੀਂ ਕਹਿਣਾ।
ਨਾ ਨਾ ਕਹਿ ਲੈਣ ਦੇ ਜੋ ਕੋਈ ਹੈਗੀ, ਕਹਿ ਲੈਣ, ਨਾ ਨਾ ਕਹਿ ਲੈਣ ਦੇ, ਉਹ ਕਹਿ ਲੈਣ ਦੇ ਯਾਰ, ਘਰੇ ਕਿਉਂ ਤੇਰੇ ਡੇਰੇ 'ਚ ਆਇਆ ਮੈਂ ਯਾਰ।
ਹਾਂ, ਨਹੀਂ ਨਹੀਂ ਨਹੀਂ, ਕੁਛ ਨਹੀਂ ਕਹਿਣਾ। ਘਰੇ ਆਇਆ, ਘਰੇ ਆਇਆ, ਚੱਲ ਕੇ ਪੂਤੋ। ਕੋ ਵੀਹ ਪ੍ਰੇਤ ਤੇ ਪੰਜਾਹ ਚੜੇਲਾਂ ਬੈਠੀਆਂ, ਹੁਣੇ ਚਬੇੜ ਦੂੰ।
ਮੇਰੀ ਗੱਲ ਸੁਣ, ਹੈਲੋ, ਮੈਂ ਤੈਨੂੰ ਇਹ ਗੱਲ ਤੇਰੇ ਕੋਲੇ, ਮੈਨੂੰ ਪਤਾ ਸਾਰੇ ਜਿਹੜੇ ਤੇਰੇ ਕੋਲੇ ਬੁੜੀਆਂ ਬੰਦੇ ਕੀ ਤੇਰੇ ਕੋਲੇ ਆ ਰਹੇ ਨੇ, ਕਿਉਂ ਲੋਕਾਂ ਨੂੰ ਬੇਵਕੂਫ ਬਣਾਈ ਨਾ, ਮੈਨੂੰ ਸਾਰਾ ਕੁਝ ਪਤਾ ਹੈ।
ਹੈਂ,
ਆ ਪਿੱਛੋਂ ਪਿੱਥੋਂ ਪਿੰਡ ਦਾ ਤੂੰ, ਪਿੱਥੋਂ ਪਿੰਡ ਦਾ ਤੂੰ ਕੱਢਿਆ ਹੋਇਆ, ਮੈਂ ਸਾਰੀ ਤੇਰੀ ਕੁੰਡਲੀ ਜਾਣਦਾ। ਮੈਂ ਦੱਸਾਂ ਹੁਣ ਇੱਥੇ, ਦੱਸਾਂ ਇੱਥੇ ਤੇਰੀ ਕੁੰਡਲੀ, ਦੱਸਾਂ ਤੇਰੀ ਇੱਥੇ ਕੁੰਡਲੀ, ਉੱਥੋਂ ਤੂੰ ਪਿੰਡ 'ਚ ਜਨਾਨੀ ਛੇੜ ਕੇ ਨਿਕਲਿਆ, ਮੈਨੂੰ ਸਾਰਾ ਕੁਝ ਪਤਾ ਯਾਰ।
ਹਾਂ, ਗੱਲ ਤਾਂ ਸੁਣ, ਗੱਲ ਤਾਂ ਸੁਣ ਲਓ, ਮੈਨੂੰ ਪਤਾ।
ਕਿਉਂ ਐਵੇਂ ਇੱਥੇ ਲੋਕਾਂ ਨੂੰ ਫੁੱਦੂ ਬਣਾਈ ਨਾ, ਖਾ ਕੇ ਨਸ਼ਾ ਨਾ।
ਯਾਰ ਗੱਲ ਤਾਂ ਸੁਣ ਲੈ, ਮੇਰਾ ਰੋਜੀ ਰੋਟੀ ਚੱਲਦੀ ਹੈ।
ਤੇਰੀ ਰੋਜੀ ਰੋਟੀ ਮੈਨੂੰ ਸਾਰਾ ਕੁਝ ਪਤਾ ਯਾਰ, ਕਮਾਲ ਕਰਦਾ ਤੂੰ, ਮੈਂ ਇੱਥੇ ਦੱਸਦਾ ਸਾਰਿਆਂ ਨੂੰ।
ਨਾ ਨਾ, ਇਹ ਨਾ ਕਰੀ, ਗੱਲ ਸੁਣ ਲੈ। ਦੱਸ ਕਿੰਨੀ ਭੇਟਾ ਚਾਹੀਦੀ, ਕਿੰਨੀ ਭੇਟਾ ਚਾਹੀਦੀ?
ਓਏ ਗੱਲ ਸੁਣ ਓਏ, ਹਾਂ ਗੱਲ ਖੜ ਜਾ ਇੱਕ ਮਿੰਟ, ਖੜ ਜਾ। ਓਏ ਸੋਨੂੰ ਕੀ ਪਤਾ ਤੁਸੀਂ ਕਿਹਦੇ ਪਿੱਛੇ ਲੜੀ ਜਾਂਦੇ ਹੋ?
ਖੜ ਜਾਓ, ਖੜ ਜਾਓ।
ਆ ਤੇਰੇ ਨਾਲ ਇੱਕ ਗੁੰਡਾ ਰੱਖਿਆ, ਪਰਾਂ ਚਲੋ, ਮੈਂ ਤੈਨੂੰ ਵੀ ਜਾਣਦਾ। ਹਾਂ ਦੱਸਾਂ ਮੈਂ ਤੂੰ ਕੌਣ ਆ?
ਉਹ ਟਿਕ ਜਾ, ਟਿਕ ਜਾ ਤੂੰ। ਹਾਂ ਦੱਸ ਦੱਸ ਦੱਸ।
ਦੱਸਾਂ ਮੈਂ ਤੂੰ ਕੌਣ ਆ?
ਬਾਬਾ ਚੰਮਦੀਏ।
ਆਏ ਖੜ ਜਾਓ, ਨਹੀਂ ਨਹੀਂ ਚੰਬੜਾ ਨਹੀਂ, ਚੱਲ ਪਿੱਛੇ ਹਟੋ, ਪਿੱਛੇ ਹਟੋ।
ਦੱਸਾਂ ਫਿਰ? ਇੱਕ ਮਿੰਟ ਖੜ, ਇੱਕ ਮਿੰਟ ਖੜ ਜਾ, ਇੱਕ ਮਿੰਟ, ਨਾ ਨਾ ਮੈਂ ਫੋਨ ਨਹੀਂ ਕਰ, ਖੜ ਜਾ।
ਇਹ ਪੁਲਿਸ ਨੂੰ ਫੋਨ ਨਹੀਂ ਕਰਨਾ।
ਹਾਂ ਅੱਛਾ, ਉਰੇ ਆਈ ਮਿੰਟ, ਆ ਆ ਮੜਾ ਲਾਈਵ ਚਲੀ ਜਾਂਦਾ, ਵੀਡੀਓ ਚਲਾਈ, ਖੜ ਜਾ, ਚਲਾਈ ਮੜਾ, ਚਲਾਈ ਚਲਾਈ ਚਲਾਈ।
ਹਾਂ ਹਾਂ, ਨਾ ਨਾ, ਲਾਈਵ ਨਾ ਚੱਲ, ਗੱਲ ਤਾਂ ਗੱਲ ਨਹੀਂ, ਗੱਲ ਗੱਲ ਸੁਣ।
ਮੈਂ ਦੱਸਾਂ ਤੇਰੇ ਤੇਰੀ ਕਰਤੂਤ ਵੀ ਦੱਸਾਂ।
ਦੱਸ ਦੇ।
ਓਏ ਤੂੰ ਉਹਨਾਂ ਦੀ ਕੁੜੀ ਤੂੰ ਲੈ ਕੇ ਭੱਜਿਆ ਹੋਇਆ ਤੂੰ, ਓ ਮੈਨੂੰ ਸਾਰਾ ਕੁਝ ਪਤਾ।
ਉਹ ਟਿਕ ਜਾ, ਟਿਕ ਜਾ ਯਾਰ, ਐਵੇਂ ਮਰੀ ਜਾਨਾ ਤੂੰ ਯਾਰ,
ਚੁੱਪ ਚੁੱਪ ਚੁੱਪ, ਉਹ ਲਾਈਵ ਚੱਲ ਰਿਹਾ, ਲਾਈਵ ਚੱਲ ਰਿਹਾ, ਲਾਈਵ ਚੱਲ ਰਿਹਾ, ਲਾਈਵ ਲਾਈਵ
ਓਏ ਭਿੱਖੀ ਪਿੰਡ ਤੋਂ ਕੁੜੀ ਲੈ ਕੇ ਭੱਜਿਆ, ਸਾਰਾ ਕੁਝ ਪਤਾ ਤੇਰੀ, ਤੂੰ ਇੱਥੇ ਬਾਬੇ ਨਾਲ ਵੜਿਆ ਖੜਾ।
ਐਵੇਂ ਮਰੀ ਜਾਨਾ।
ਲਾਈਵ ਚੱਲ ਰਿਹਾ। ਗੱਲ ਗੱਲ ਤਾਂ ਸੁਣ ਲਓ।
ਨਾ ਮੇਰੀ ਗੱਲ ਸੁਣ ਇੱਕ ਮਿੰਟ, ਗੱਲ ਸੁਣੋ ਮੇਰੀ, ਮੈਂ ਤੇਰੇ ਸਾਰੇ ਆ ਲੋਕਾਂ ਕੋਲੇ ਚਰਿੱਤਰ ਖੋਲਦਾ।
ਹਾਂ ਹਾਂ, ਲਾਈਵ ਚੱਲ ਰਿਹਾ। ਮੇਰੀ ਮੈਂ ਐ ਨਾ ਕਰ, ਆ ਦੇਖ ਭੇਟਾ, ਗੱਲ ਸੁਣ, ਲੱਖ ਰੁਪਏ, ਲੱਖ ਰੁਪਏ।
ਆਏ ਕਿਉਂ ਨਾ ਕਰ, ਮੇਰੀ ਗੱਲ ਸੁਣ, ਜੇ ਲਾਉਣਾ ਲੋਕਾਂ ਨੂੰ ਯਾਰ ਚੰਗੇ ਪਾਸੇ ਲਾ, ਗੁਰਬਾਣੀ ਤਾਂ ਇਹਨਾਂ ਦੇ ਸਖਤ ਖਿਲਾਫ ਆ ਯਾਰ। ਬਾਣੀ ਤਾਂ ਬਾਣੀ ਕੀ ਸਮਝਾਉਂਦੀ ਐ ਨਾ।
ਹਾਂ
ਮੇਰੀ ਗੱਲ ਸੁਣ ਓਏ, ਹੈਲੋ, ਓਏ ਓਏ ਖੜ ਜਾ,
ਗੁਰੂ ਇਹ ਵੱਡਾ ਵਿਦਵਾਨ ਆਇਆ, ਡਾਕਣਾ ਫਿਰ
ਹਾਂ,
ਓ ਉਹ ਖਰਚਾ ਤੁਸੀਂ ਯਾਰ, ਤੁਸੀਂ ਰੋਜ਼ ਲੱਖ ਰੁਪਇਆ ਦੋ ਲੱਖ ਰੁਪਇਆ ਕਮਾ ਕੇ ਉੱਠਦੇ ਹੋ।
ਖੜਦਾ ਕਿਹੜੀ ਗੱਲ ਕਰਦਾ ਤੂੰ? ਤੇਰੇ ਬਾਬਾ ਜੀ ਨੂੰ ਕਹਿੰਦਾ ਕੁਛ ਬਣਾਉਣੇ ਅਸੀਂ ਹੁਣ ਤੈਨੂੰ ਦੇ ਨਹੀਂ
ਇਹਨੂੰ ਇਹਨੂੰ ਟਿਕਾ ਲਾ। ਨਹੀਂ ਮੈਂ ਉਹ
ਇੱਕ ਮਿੰਟ
ਹਿੱਸਾ।
ਦੇਖੋ ਸਾਰਾ ਕੁਝ ਖੋਲੂ, ਸਾਰੇ ਪਰਦੇ ਖੋਲੂ,
ਚੁੱਪ ਕਰ ਜਾ, ਲਾਈਵ ਚੱਲ ਰਿਹਾ, ਲਾਈਵ ਲਾਈਵ ਉਹ ਲਾਈਵ ਚੱਲ ਰਿਹਾ, ਲਾਈਵ ਚੱਲ
ਬਾਬਾ ਜੀ ਤੁਹਾਨੂੰ ਬੋਲਦਾ ਕਿਵੇਂ ਜੀ?
ਮੈਂ ਸਾਰੇ ਪਰਦੇ
ਰਿਹਾ,
ਇਹ ਗੱਲਾਂ ਕਿਹੜੀਆਂ ਕਰਦਾ?
ਖੋਲੂੰਗਾ ਤੇਰੇ, ਸਾਰੇ ਪਰਦੇ ਨਹੀਂ ਖੋਲੂ।
ਲਾਈਵ ਚੱਲ ਰਿਹਾ, ਲਾਈਵ ਚੁੱਪ ਕਰ ਜਾ, ਲਾਈਵ ਚੱਲ ਰਿਹਾ।
ਸਾਰੇ ਪਿੰਡਾਂ ਦੇ ਵਿੱਚ ਪੰਜ ਸੱਤ ਪਿੰਡ ਛੱਡ ਕੇ ਸਾਡੇ 'ਚ ਪੀਰ ਆਉਂਦਾ, ਸਾਡੇ 'ਚ ਫਕੀਰ ਆਉਂਦਾ। ਉਹ ਗੁਰਬਾਣੀ ਯਾਰ ਕਿ ਜਿਹੜੇ ਲੇਖੇ ਲਾਉਂਦੇ ਆ ਪਖੰਡ ਦੇ ਗੁਰਬਾਣੀ ਖਿਲਾਫ ਆ। ਤੇਰੇ ਕੋਲੇ ਰੱਬ ਕਿੱਥੇ ਆ ਗਿਆ? ਰੱਬ ਦਾ ਕਿਸੇ ਨੇ ਅੱਜ ਤੱਕ ਗੁਰੂਆਂ ਪੀਰਾਂ ਫਕੀਰਾਂ ਦੀ ਬਾਣੀ ਕਹਿੰਦੀ ਆ ਵੀ ਰੱਬ ਦਾ ਕਿਸੇ ਨੇ ਅੰਤ ਨਹੀਂ ਪਾਇਆ, ਤੂੰ ਰੱਬ ਦਾ ਅੰਤ ਪਾ ਲਿਆ ਹੈ।
ਬਣਾ ਦੇਣੇ ਆ ਬਾਬਾ ਬੰਦਾ ਇਹਨੂੰ, ਦੋ ਮਿੰਟ ਖੜਾ।
ਹੈ ਪੀਰਾਂ ਫਕੀਰਾਂ ਦੀ ਬਾਣੀ ਕਹਿੰਦੇ ਆ ਵੀ ਕਿਸੇ ਨੇ ਰੱਬ ਦਾ ਅੰਤ ਨਹੀਂ ਪਾਇਆ, ਤੂੰ ਰੱਬ ਦਾ ਅੰਤ ਪਾ ਕੇ ਤੂੰ ਮਸਲੇ ਹੱਲ ਕਰੀ ਜਾਣਾ ਹੈ ਨਾ। ਫਿਰ ਤੂੰ ਐਂ ਕਰ,
ਕੋਈ ਨਹੀਂ, ਸਾਧ ਸੰਗਤ ਬੈਠੋ ਤੁਸੀਂ, ਬੈਠੋ, ਗਰਮ ਨਾ ਹੋਵੋ, ਗਰਮ ਨਾ ਹੋਵੋ, ਗਰਮ ਨਾ ਹੋਵੋ।
ਲੈ ਗਰਮ ਹੁਣ ਮੇਰੀ ਆ ਮੇਰੀ ਗੱਲ ਦਾ ਜਵਾਬ ਦੇ ਪਹਿਲਾਂ ਨਾ।
ਹਾਂਜੀ,
ਤੇਰੇ ਤੈਂ ਕਿੱਥੋਂ ਰੱਬ?
ਇਹ ਗੱਲ ਤਾਂ ਸੁਣੋ, ਬੈਠੋ।
ਉਹ ਮੈਂ ਮੈਂ ਮੇਰੀ ਗੱਲ ਸੁਣ, ਮੈਂ ਤੇਰਾ ਸਾਰਾ ਜਲੂਸ ਕੱਢੂ ਯਾਰ ਇੱਥੇ, ਮੈਂ ਤੇਰਾ ਜਲੂਸ ਕੱਢੂ ਇੱਥੇ।
ਨਹੀਂ ਨਹੀਂ, ਗੱਲ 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 ਸੁਣੋ, ਗੱਲ ਸੁਣੋ, ਗੱਲ ਤਾਂ ਸੁਣੋ।
ਤੂੰ ਤੂੰ ਨਾ ਗੱਡੀਆਂ ਖੜਾਈ ਕਰਨਾ, ਮੈਂ ਸਾਰਾ ਕੁਝ ਤੇਰਾ ਪਰਦਾ ਖੋਲਦਾ।
ਗੱਡੀਆਂ ਕਿਆ ਭੁੱਖਾ ਮਰਦਾ ਸੀ ਮੈਂ ਤਾਂ ਯਾਰ, ਗੱਲ ਤਾਂ ਸੁਣ ਲੈ।
ਖੜ ਭੁੱਖਾ ਮਰਦਾ। ਹਾਂ
ਗੱਡੀ ਤੈਨੂੰ ਮੇਰੀ ਗੱਲ ਸੁਣ, ਗਿਫਟ ਕਰ ਦਿੰਦੇ ਆ ਗੱਡੀ, ਬਾਬੇ ਦਾ ਭੇਤ ਨਾ ਖੋਲ।
ਤੂੰ ਕਿਤੋਂ ਕਿਤੋਂ ਕਿਸੇ ਨਾ, ਤੂੰ ਉੱਥੋਂ ਜਨਾਨੀ ਲੈ ਕੇ ਭੱਜਿਆ ਸੀਗਾ, ਤੈਨੂੰ ਸ਼ਰਮ ਨਹੀਂ ਆਉਂਦੀ?
ਅੰਦਰ ਆਓ, ਅੰਦਰ ਆਓ, ਅੰਦਰ ਆਓ। ਉਹ ਭੱਜਿਆ ਸੀਗਾ, ਦੋ ਜਵਾਕ ਆ ਉਹਦੇ, ਦੋ ਜਵਾਕ।
ਤੂੰ ਇੱਥੇ ਆ ਕੇ ਬੈਠ ਗਿਆ ਤਾਂ ਕੰਮ ਬੜਾ ਚਲਾਇਆ, ਤੈਨੂੰ ਸ਼ਰਮ ਨਹੀਂ ਆਉਂਦੀ? ਤੇਰੀ ਕੁੰਡਲੀ ਮੈਂ ਸਾਰੀ ਫਰੋਲ ਕੇ ਆਇਆ, ਤੇਰੀ ਸਾਰੀ ਕੁੰਡਲੀ ਮੇਰੇ ਕੋਲ ਆ, ਮੈਂ ਤਾਂ ਆਇਆ ਇੱਥੇ ਅੱਕਿਆ ਹੋਇਆ।
ਹਾਂ ਹਾਂ
ਸੁਣ ਮੇਰੀ ਧਿਆਨ ਨਾਲ ਗੱਲ, ਤੇਰਾ ਪਿਛਲਾ ਪਿੰਡ ਨਿਹਾਲ ਵਾਲਾ ਨਾ, ਮੋਗੇ ਮੋਗੇ ਜ਼ਿਲ੍ਹੇ ਤੇਰਾ ਪਿੰਡ ਨਿਹਾਲ ਸਿੰਘ ਵਾਲਾ, ਤੇਰੇ ਬਾਪੂ ਦਾ ਨਾਂ ਹੈ ਗੁਰਬਖਸ਼ ਸਿੰਘ, ਮਿੰਟੂ ਤੇਰਾ ਪੱਕਾ ਨਾਂ ਹੈ।
ਹਾਂ, ਮੋਗੇ ਜ਼ਿਲ੍ਹੇ ਚ ਨਿਹਾਲ ਸਿੰਘ ਵਾਲਾ। ਹਾਂ ਹਾਂ
ਦੂਜੀ ਗੱਲ ਸੁਣ, ਤੂੰ ਪਿੱਥੋਂ ਗਿਆ ਫਿਰ ਦੋ ਸਾਲ ਉੱਥੇ ਬੈਠਾ, ਉੱਥੇ ਤੂੰ ਜਨਾਨੀ ਦੇ ਕਰਕੇ ਉੱਥੇ ਤੂੰ ਭੱਜ ਕੇ ਆਇਆ, ਸਾਰਾ ਕੁਝ ਤੇਰਾ ਪਤਾ ਹੈ।
ਹਾਂ, ਤੁਸੀਂ ਤਾਂ ਮਹਾਰਾਜ ਸਾਰੀ ਮੇਰੀ ਕੁੰਡਲੀ ਕੱਢੀ ਬੈਠੇ ਹੋ।
ਮਹਾਰਾਜ ਕੀ ਮਹਾਰਾਜ ਮੈਨੂੰ ਨਾ ਮਹਾਰਾਜ ਕਹੀਓ, ਮੈਂ ਇੱਕ ਆਮ ਬੰਦਾ, ਮਹਾਰਾਜ ਮਹਾਰਾਜ ਕਰੀ ਜਾਂਦਾ।
ਚਲ ਮੈਥੋਂ ਗਲਤੀ ਹੋ ਗਈ, ਮੈਥੋਂ ਗਲਤੀ ਹੋ ਗਈ, ਮੈਥੋਂ ਗਲਤੀ ਹੋ ਗਈ, ਮੈਂ ਤੈਨੂੰ ਪਛਾਣ ਗਿਆ, ਮੈਂ ਤੈਨੂੰ ਪਛਾਣ ਗਿਆ।
ਹਾਂ ਭਾਨਾ ਸਿੱਧੂ ਮੇਰਾ ਨਾਂ ਹੈ, ਮਹਾਰਾਜ ਵੀ ਕਰੀ ਜਾਂਦੇ ਉਹਨਾਂ ਨੂੰ ਬੜੇ। ਨਹੀਂ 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 ਮੋਹ ਤਾਂ ਤੇਰੀ ਕਰਤੂਤ। ਮੈਨੂੰ ਇੱਕ ਗੱਲ ਦੱਸ ਯਾਰ, ਇਹ ਤੁਸੀਂ ਇਹ ਗੱਪ ਵੱਢ ਕਿਵੇਂ ਲੈਂਦੇ ਹੋ ਇਹ ਹੈ?
ਹਾਂ ਬਸ ਬੈਠੋ ਬੈਠੋ, ਕੋਈ ਨਹੀਂ, ਮੇਰੇ ਗੱਲ ਤਾਂ ਸੁਣ ਲਓ।
ਉਹ ਵਾਹ ਬੈਠੋ, ਮੈਂ ਉੱਥੇ ਜਾ ਕੇ ਤੇਰਾ ਸਾਰਾ ਝੁੱਕ ਫੁੱਲ ਨੂੰ, ਤੇਰਾ ਸਾਰਾ ਕੁਝ ਪੋਤੜੇ ਫਰੋਲੂ ਤੇਰੇ ਦੱਸੂ ਉਹਨਾਂ ਨੂੰ।
ਨਹੀਂ ਨਹੀਂ, ਕੀ ਕਿਵੇਂ ਕਿਵੇਂ?
ਤੁਸੀਂ ਇਹ ਕੰਮ ਚਲਾ ਕਿਵੇਂ ਲੈਂਦੇ ਹੋ, ਗੱਪ ਵੱਢ ਕਿਵੇਂ ਲੈਂਦੇ ਹੋ?
ਦਰਅਸਲ ਗੱਲ ਐ ਸਿੱਧੂ ਸਾਹਿਬ ਵੀ ਪੰਜ ਸੱਤ ਗੱਲਾਂ ਹੀ ਆ, ਠੀਕ ਹੈ, ਪੰਜ ਸੱਤ ਗੱਲਾਂ, ਤੁਸੀਂ ਉਹਨਾਂ ਚੋਂ ਇੱਕ ਗੱਲ ਫਿੱਟ ਹੋਈ ਜਾਂਦੀ ਹੈ ਬੰਦੇ ਤੇ। ਬਾਕੀ ਅਸੀਂ ਅੱਡੇ 'ਚ ਦੋ ਬੁੜੀਆਂ ਛੱਡੀਆਂ, ਜਿਹੜੀਆਂ ਬੱਸ ਤੇ ਬੁੜੀਆਂ ਆਉਂਦੀਆਂ ਸਾਰਾ ਭੇਤ ਲੈ ਕੇ ਸਾਨੂੰ ਦੱਸ ਦਿੰਦੀਆਂ। ਚਾਰ ਪੰਜ ਬੰਦੇ ਸਾਡੇ ਸੰਗਤ 'ਚ ਬੈਠੇ ਆ, ਉਹ ਇੱਕ ਦੂਜੇ ਨੂੰ ਗੱਲ ਪੁੱਛ ਕੇ ਮੇਰੇ ਇੱਕ ਤੱਕ ਦੱਸ ਦਿੰਦੇ ਆ। ਮੈਂ ਲੋਕ ਦੇਖੋ ਜੀ, ਗੱਲ ਮੁੱਕੀ, ਲੋਕਾਂ ਨੂੰ ਫੁੱਦੂ ਬਣਾਉਣ ਵਾਲੇ ਬਾਬੇ ਵੀ ਆ ਤੇ ਲੋਕ ਫੁੱਦੂ ਬਣਦੇ ਵੀ ਆ। ਮੇਰੀ ਗੱਲ ਸੁਣੋ ਜੀ, ਜਿਹੜਾ ਆਈਲੈਟਸ ਵਾਲਾ ਮੁੱਦਾ ਇਹ ਟਰ ਬਾਹਰ ਜਾਣ ਵਾਲਾ ਟ੍ਰੈਂਡਿੰਗ ਨੰਬਰ ਵਨ ਤੇ ਹੈ।
ਬਾਹਰ ਜਾਣ ਵਾਲਾ।
ਜੇ ਕੋਈ ਮੁੰਡਾ ਜਾਂ ਕੁੜੀ ਨਾਲ ਆਉਂਦੇ ਆਪਦੇ ਬਜ਼ੁਰਗਾਂ ਦੇ, ਤੇ ਸਾਨੂੰ ਪਤਾ ਹੈ ਵੀ ਇਹ ਆਈਲੈਟਸ ਕਰਕੇ ਬਾਹਰ ਜਾਣਾ ਚਾਹੁੰਦੇ ਆ, ਅਸੀਂ ਉਹ ਗੱਪ ਮਾਰ ਕੇ ਸਿੱਟ ਦਿੰਦੇ ਆ, ਅਗਲੇ ਨੂੰ ਲੱਗਦਾ ਵੀ ਜਾਨੀ ਜਾਣਾ ਹੈ।
ਹੂੰ ਅੱਛਾ,
ਮੇਨ ਮੁੱਦਾ ਤਾਂ ਬਾਹਰ ਜਾਣ ਵਾਲਾ ਹੀ ਹੈ।
ਕਲੇਸ਼ ਵਾਲਾ ਚੱਲਦਾ ਇੱਕ ਘਰ, ਹਰ ਘਰ ਚ ਕਲੇਸ਼ ਹੈ।
ਅੱਛਾ, ਦੂਜਾ ਕਲੇਸ਼ ਵਾਲਾ, ਕਲੇਸ਼ ਤਾਂ ਮਹਾਰਾਜ ਘਰ ਘਰ ਚ ਹੈ, ਕਲੇਸ਼ ਤਾਂ ਹਰ ਇੱਕ ਘਰ ਚ ਹੈ।
ਅੱਛਾ,
ਇਹ ਜਾਣੀ ਪੰਜ ਸੱਤ ਗੱਲਾਂ ਉਹ
ਜੇ ਕੋਈ ਮਿਲਿਆ ਇਕੱਲੀ ਜਨਾਨੀ ਆਵੇ, ਉਹਨੂੰ ਕਹਿੰਦੇ ਬਸ ਤੇਰੇ ਘਰ ਵਾਲਾ ਚ ਤੇਰੇ ਘਰ ਵਾਲੇ ਨਾਲ ਕਲੇਸ਼ ਹੈ ਨਾ।
ਬਸ ਬਸ ਬਸ। ਅੱਜ ਕੱਲ੍ਹ ਨਾਲੇ ਗੱਲ ਸੁਣ ਲਓ, ਜਾਂ ਜਨਾਨੀ ਦੀ ਸੱਸ ਨਾਲ ਨਹੀਂ ਬਣਦੀ ਜਾਂ ਸੱਸ ਦੀ ਜਨਾਨੀ ਨਾਲ ਨਹੀਂ ਬਣਦੀ। ਨਾਲੇ ਤੁਸੀਂ ਮੇਰੀ ਟੀਵੀ ਤੇ ਵੀ ਐਡ ਦੇਖੀ ਹੋਊ।
ਆਹੋ ਉਹ ਦੇਖੀ ਸੀ ਮੈਂ, ਉੱਥੋਂ ਹੀ ਤਾਂ ਮੇਰੇ ਮੇਰੇ ਮਨ 'ਚ ਅੱਗ ਲੱਗੀ, ਤੇਰੀ ਫੋਟੋ ਦੇਖੀ, ਮੈਂ ਕਿਹਾ ਲੈ ਆਹ ਕਿੱਧਰੋਂ, ਮੈਂ ਕਿਹਾ ਬਾਬਾ ਬਣ ਗਿਆ, ਉੱਥੋਂ ਹੀ ਤਾਂ ਮੈਂ ਮੈਂ ਕਿਹਾ ਤੇਰੀ ਕੁੰਡਲੀ ਫਰੋਲੀ ਨਾ, ਉੱਥੇ ਬਸ ਵੀ ਕਰਨ ਲਿਖਿਆ ਪਿਆ।
ਅੱਛਾ ਗੱਲ ਸੁਣੋ, ਹਾਂ ਉਹ ਅਸੀਂ ਉਹ ਤਾਂ ਚਾਰ ਚੀਜ਼ਾਂ, ਵਸੀਕਰਨ, ਕਿਸੇ ਦਾ ਕੀਤਾ ਕਰਾਇਆ, ਮੁੱਠੀ ਕਰਨ ਹੈ, ਘਰ ਚ ਕਲੇਸ਼।
ਹੂੰ
ਇਹ ਐਡ ਆਪਣੀ ਮਤਲਬ ਰਿਪੀਟ ਤੇ ਚੱਲਦੀ ਹੈ, ਪੈਂਤੀ ਪੈਂਤੀ ਚਾਲੀ ਲੱਖ ਰੁਪਈਆ ਮਹੀਨੇ ਦਾ ਵੱਟਦੇ ਆ ਅਸੀਂ।
ਨਾ ਪੈੜ ਤੇ ਬੜਾ ਪੈਸਾ ਲਾਈ ਨਾ।
ਪੈਂਤੀ ਚ ਆਹ ਦੇਖ ਕਿੱਡੀ ਕੋਠੀ ਖੜੀ ਕਰ ਲਈ, ਅੱਠ ਕਿੱਲੇ ਜ਼ਮੀਨ ਦੇ ਬਣਾ ਕੇ। ਮੇਰੀ ਗੱਲ ਸੁਣੋ, ਸਾਡਾ ਕੰਮ ਚੱਲ ਲੈਣ ਦਿਓ, ਤੁਹਾਨੂੰ ਹਰ ਮਹੀਨੇ ਦੋ ਲੱਖ ਦੀ ਜਾਊ।
ਮੈਂ ਮੈਂ ਉਹ ਬੰਦਾ, ਮੈਂ ਤੇਰੇ ਸਾਰੇ ਅੱਜ ਪਰਦੇ ਫਰੋਲ ਕੇ ਜਾਊਂ, ਵੀਡੀਓ ਤੇਰੀ ਸਾਰੀ ਬਣਾ ਲਈ ਮੈਂ, ਸਾਰਾ ਕੁਝ ਮੈਂ ਲੋਕਾਂ ਨੂੰ ਦਿਖਾਉਣਾ ਵੀ ਕਿਵੇਂ ਲੋਕਾਂ ਨੂੰ ਫੁੱਦੂ ਬਣਾਈਦਾ।
ਬਖਸ਼
ਮੈਨੂੰ ਸਾਰਾ ਪਤਾ। ਦੋ ਸਾਲ ਤੂੰ ਸਾਲਾ ਜੇਲ੍ਹ ਚ ਲਾ ਕੇ ਆਇਆ, ਹਜੇ ਮੈਂ ਤੇਰੀ ਉਹ ਕਰਤੂਤ ਨਹੀਂ ਪਤਾ। ਜੇਲ੍ਹ ਚ ਲਾ ਕੇ ਨਹੀਂ ਆਇਆ ਤੂੰ ਚਿੱਟੇ ਨਸ਼ੇ ਦੇ ਕੇਸ ਚ?
ਲਾ ਕੇ, ਹਾਂ ਹਾਂ, ਚਿੱਟਾ ਵੇਚਦਾ ਸੀ।
ਚਿੱਟਾ ਵੇਲੇ ਤੂੰ ਦੋ ਸਾਲ ਉਦੋਂ ਲਾ ਕੇ ਆਇਆ, ਅੱਜ ਤੂੰ ਵੱਡਾ ਬਾਬਾ ਬਣਿਆ ਬੈਠਾ, ਲੋਕਾਂ ਨੂੰ ਫੁੱਦੂ ਬਣਾਈ ਜਾਂਦਾ, ਸਾਰਾ ਕੁਝ ਤੁਹਾਡੇ ਕਰਤੂਤਾਂ ਦਾ ਪਤਾ ਥਾਂ ਥਾਂ ਆ ਜਿੰਨੇ।
ਚਾਹ ਪਿਆਓ ਸੰਗਤ ਨੂੰ, ਚਾਹ ਪਿਆਓ, ਚਾਹ।
ਸੁਣ ਲੈ ਓਏ,
ਮੈਂ ਵਿਹਲਾ ਸੀ, ਮੈਨੂੰ ਮੇਰੇ 'ਚ ਕੋਈ ਸ਼ਕਤੀ ਨਹੀਂ, ਕੋਈ ਮੇਰੇ 'ਚ ਕੋਈ ਬਾਬਾ ਨਹੀਂ ਆਉਂਦਾ। ਮੈਂ ਤਾਂ ਤੁਹਾਡੇ ਲੋਕਾਂ ਨੂੰ ਫੁੱਦੂ ਬਣਾਉਂਦਾ ਸੀ। ਮੈਥੋਂ
ਗੁਰੂ ਜੀ, ਤੁਸੀਂ ਤਾਂ ਕਹਿੰਦੇ ਸੀ ਚਾਲੀ ਵਾਰੀ ਫੋਨ ਤੇ ਗੱਲ ਹੋ ਜਾਂਦੀ ਹੈ।
ਮੈਂ ਸਾਰਿਆਂ ਤੋਂ ਹੱਥ ਜੋੜ ਕੇ ਮਾਫੀ ਮੰਗਦਾ। ਮੈਂ ਸਾਰਿਆਂ ਨੂੰ, ਮੈਂ ਤੇ ਮੇਰਾ ਆਹ ਬਾਈ ਤੇ ਇੱਧਰ ਅਸੀਂ ਚਾਰੇ ਕੱਢੇ ਵੱਡੇ। ਪਹਿਲਾਂ ਅਸੀਂ ਠੱਗੀਆਂ ਠੋਰੀਆਂ ਮਾਰਦੇ ਸੀ, ਠੱਗੀਆਂ ਠੋਰੀਆਂ ਮਾਰਦੇ ਮਾਰਦੇ ਸਾਡੇ ਬਾਬੇ ਵਾਲਾ ਕੰਮ ਲੋਟ ਆ ਗਿਆ। ਸਾਡੇ 'ਚ ਕੋਈ ਭਰਾਵੋ ਕਲਾ ਨਹੀਂ, ਕੋਈ ਸਾਡੇ 'ਚ ਬਾਬਾ ਨਹੀਂ ਆਉਂਦਾ।
ਸਿੱਧੇ ਲਾ ਰਾਹ ਲਾ ਲੋਕਾਂ ਨੂੰ ਜਿਹੜੇ ਅੰਦਰ ਗੱਲ ਕਰਕੇ, ਨਹੀਂ ਮੈਂ ਸਾਰੀ ਵੀਡੀਓ ਲੀਕ ਕਰੂੰ।
ਬਿਲਕੁਲ ਬਿਲਕੁਲ, ਤੁਸੀਂ ਤੁਸੀਂ ਬਾਣੀ ਦੇ ਲੜ
ਦੱਸ ਇਹਨਾਂ ਨੂੰ ਕੀ ਤੇਰੀ ਕਰਤੂਤ ਆ।
ਤੁਸੀਂ ਤਾਂ ਕਹਿੰਦੇ ਬਾਬਾ ਜੀ ਫੋਨ ਆਉਂਦੇ ਆ ਮੈਨੂੰ ਤਾਂ ਰੱਬ ਦੇ।
ਲੱਗੋ। ਬਸ ਉਹ ਸਭ ਝੂਠ ਸੀ, ਲੋਕਾਂ ਨੂੰ ਪਾਗਲ ਬਣਾਉਂਦਾ ਸੀ।
ਹਾਂ,
ਮੈਂ ਹੱਥ ਜੋੜਦਾ, ਤੁਸੀਂ ਗੁਰੂ ਘਰ ਜਾਇਆ ਕਰੋ। ਗੁਰੂ ਘਰ ਤੋਂ ਵੱਡੀ ਕੋਈ ਚੀਜ਼ ਨਹੀਂ ਬਾਣੀ ਤੋਂ। ਬਾਣੀ ਨਾਲ ਜੁੜੋ, ਜੋ ਵੀ ਮੰਗਣਾ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਮੰਗੋ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਮੰਗੋ, ਪਖੰਡਾਂ 'ਚ ਪਾਈ ਜਾਂਦੇ ਹੋ।
ਸਾਡੇ ਪਖੰਡੀਆਂ 'ਚ ਕੋਈ ਸ਼ਕਤੀ ਨਹੀਂ, ਅਸੀਂ ਲੋਕਾਂ।
ਮੁੱਦਾ ਭਟਕਾਉਣਗੇ, ਕਿਸੇ ਕੋਲੇ ਕੱਖ ਨਹੀਂ ਹੈਗਾ, ਆਪਦਾ ਕੰਮਕਾਰ ਕਰ ਲਓ। ਵਿਹਲੇ ਹੋਏ ਹੋਏ ਨੇ ਬੰਦੇ, ਕੋਈ ਤਾਂ ਘਰੋਂ ਕੱਢਿਆ ਹੋਇਆ, ਦੋ ਤਿੰਨ ਬੰਦੇ ਇਹੋ ਜਿਹੇ ਨੇ ਜਿਹੜੇ ਸੱਚਾਈ ਇਹ ਆ ਵੀ ਕੋਈ ਤੀਵੀਂ ਪਿੱਛੇ, ਕੋਈ ਨਸ਼ੇ ਪਿੱਛੇ, ਕੋਈ ਕਿਤੋਂ ਕਿਤੋਂ ਕੱਢ ਕੇ ਆਏ ਹੋਏ ਨੇਗੇ, ਇਹਨਾਂ ਕੋਲੇ ਕੁਝ ਨਹੀਂ ਹੈਗਾ। ਐਵੇਂ ਕਹਿੰਦੇ ਨੇ ਸਾਡੇ ਚ, ਹੁਣ ਮੈਂ ਕਹਿਣ ਇਹ ਗੱਲ ਬੋਲਣਾ ਚਾਹੁੰਦਾ, ਉਹ ਆ ਗਿਆ, ਉਹ ਆ ਗਿਆ, ਜਿਹੜੇ ਇਹ ਕਹਿੰਦੇ ਨੇਗੇ ਜਿਨ੍ਹਾਂ ਸੰਤਾਂ ਫਕੀਰਾਂ ਦਾ ਨਾਂ ਲੈਂਦੇ, ਸਾਡੇ ਚ ਉਹ ਫਕੀਰ ਆ ਗਿਆ, ਸਾਡੇ ਚ ਉਹ ਫਕੀਰ ਆ ਗਿਆ, ਇਹਨਾਂ ਦੇ ਅੱਲੇ ਪੱਲੇ ਕੁਝ ਨਹੀਂ ਹੈਗਾ। ਜੇ ਲਾਉਣਾ ਮੈਂ ਇਹਨਾਂ ਨੂੰ ਕਹਿਣਾ ਲੋਕਾਂ ਨੂੰ ਸਿੱਧੇ ਪਾਸੇ ਲਾਓ, ਐਵੇਂ ਸਿਰ ਘਮਾਈ ਇਹਨੂੰ ਕਿਤੇ ਪਾਉਣ ਆ ਗਈ ਜੀ, ਕਿਤੇ ਆ ਗਈ, ਡੱਕਾ ਨਹੀਂ ਕੁਛ ਹੈਗਾ, ਸੁੱਖੇ ਨਾਲ ਡੱਕ ਕੇ ਲੱਗ ਜਾਂਦੇ, ਨਸ਼ੇ ਪੱਤੇ ਨਾਲ ਫੁੱਲ ਹੁੰਦੇ ਨੇ। ਠੀਕ ਆ ਨਾ?
ਠੀਕ ਹੈ ਬਾਬਾ ਜੀ, ਸੁਧਰ ਗਿਆ, ਅੱਜ ਤੋਂ ਬਾਅਦ ਪਖੰਡ ਨਹੀਂ ਕਰਦੇ।
ਠੀਕ ਆ, ਹੁਣ ਆ ਜਾਓ, ਇਹ ਤਾਂ ਐਵੇਂ ਪਖੰਡ ਕਰਦਾ, ਆ ਜਾਓ।
ਚੰਗਾ ਜੀ, ਚਲੋ ਜੀ।